ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਭਰਾ ਭੈਣ ਫੋਨ ਕਰਦੇ ਪਏ ਨੇ, ਮੈਂ ਸਹੀ ਹਾਂ, ਓਕੇ ਰਿਪੋਰਟ ਆ, ਕੋਈ ਇੱਦਾਂ ਦੀ ਦਿੱਕਤ ਨਹੀਂ। ਨਾਲੇ ਚਵਲਾਂ ਤੋਂ ਆਪਾਂ ਡਰਦੇ ਨਹੀਂ। ਦੂਜੀ ਗੱਲ ਇਹ ਆ, ਆਪਾਂ ਨੂੰ ਪ੍ਰਸ਼ਾਸਨ 'ਤੇ ਪੂਰਾ ਭਰੋਸਾ ਹੈ, ਠੀਕ ਹੈ। ਰਾਤ ਦੇ ਹੀ ਆਪਣੇ ਨਾਲ ਵਧੀਆ ਕੋਆਪਰੇਟ ਕਰਦੇ ਪਏ ਨੇ, ਨਾਲੇ ਅੱਗੇ ਵੀ ਕਰਦੇ ਨੇ, ਕਿਉਂਕਿ ਉਹਨਾਂ ਦੀ ਡਿਊਟੀ ਹੈ ਅਤੇ ਉਹਨਾਂ ਨੂੰ ਡਿਊਟੀ ਆਪਣੀ ਪਤਾ ਉਹਨਾਂ ਨੇ ਕੀ ਕਰਨਾ। ਸੋ ਇਹ ਬੌਖਲਾਇਆ ਹੋਇਆ ਹੈ ਨਾ, ਪਾਗਲ ਹੋਇਆ ਹੋਇਆ, ਪਾਗਲ ਕੁੱਤੇ ਵਾਂਗੂ ਫਿਰਦਾ ਰਹਿੰਦਾ। ਸੋ ਇਹਦੇ ਵਾਲੀ ਉਹ ਗੱਡੀ ਸੀਗੀ ਉਹ ਸਕਾਰਪੀਓ, ਅਤੇ ਮੈਂ ਆਪਣਾ ਘਰੇ ਜਾ ਰਿਹਾ ਸੀਗਾ ਇਕੱਲਾ ਆਫਿਸ ਤੋਂ, ਅੱਠ ਵਜੇ ਦੀ ਗੱਲ ਹੈ। ਓਕੇ ਆ ਸਾਰਾ ਕੁਛ, ਸੇਫ ਆ, ਬਸ ਜਿਹੜੀ ਇਹਦੇ 'ਤੇ ਬਣਦੀ ਆ ਕਾਰਵਾਈ ਉਹ ਪ੍ਰਸ਼ਾਸਨ ਕਰਨ ਲੱਗਿਆ ਹੋਇਆ। ਠੀਕ ਆ, ਮੈਂ ਓਕੇ ਆ, ਧੰਨਵਾਦ, ਐਨ ਓਕੇ ਰਿਪੋਰਟ ਆ। ਜਿਹੜੇ ਭਰਾ ਫੋਨ ਮੈਸੇਜ ਕਰਦੇ।
ਸਭ ਤੋਂ ਪਹਿਲੀ ਤਾਂ ਇਹ ਗੱਲ ਹੈ ਵੀ ਮੈਂ ਆਪਦੇ ਘਰੇ ਬੈਠਾ। ਦੂਜੀ ਗੱਲ, ਇੱਕ ਸੋਸ਼ਲ ਮੀਡੀਆ ਦੇ ਉੱਤੇ ਆਪ ਮੁਹਾਰੇ ਇੱਕ Security ਲੈਣ ਵਾਸਤੇ ਆਪਣੀ ਗੱਡੀ ਦਾ ਪਿਛਲਾ ਸ਼ੀਸ਼ਾ ਆਪ ਤੋੜ ਕੇ Honey Sethi ਇੱਕ ਗੇਮ ਪਲਾਨ ਕੀਤੀ ਹੈ। ਸੱਚਾਈ ਤੁਹਾਨੂੰ ਸਾਰੇ ਪੱਤਰਕਾਰ ਭਾਈਚਾਰੇ ਨੂੰ, ਸਾਰਿਆਂ ਨੂੰ, ਪਹਿਲੀ ਗੱਲ ਤਾਂ ਮੈਂ ਇਹ ਕਰਾਂਗਾ ਵੀ ਇਹ Honey Sethi ਤੇ ਮੇਰਾ ਨਿੱਜੀ ਮੈਟਰ ਹੈ। ਤੀਜਾ ਦੁੱਕੀ ਤਿੱਕੀ ਬੰਦਾ ਕੋਈ ਪਲੀਜ਼ ਵਿੱਚ ਨਾ ਆਵੇ, ਕੋਈ ਵੀ, ਭਾਵੇਂ ਉਹ ਮਿਸਟਰ ਪਰਵਾਨਾ ਜਾਂ ਕੋਈ ਵੀ। ਕੋਈ ਉੱਠ ਕੇ ਕਹੀ ਜਾਂਦਾ ਵੀ ਛਾਤੀ 'ਚ ਵੱਜੋ ਸਾਡੀ, ਇਕੱਲੇ ਨਾ ਇਕੱਲਾ ਆ ਜਾਓ। ਭਰਾਵਾ, ਪਹਿਲੇ ਪਰਵਾਨਾ ਛਾਤੀ ਬਣਾ, ਪ੍ਰੋਟੀਨ ਪੀ, ਐਨੇ ਜੋਗਾ ਹੋ ਜਾ। ਤੈਨੂੰ ਤਾਂ ਵਿੱਕੀ ਥੋਮਸ ਬੁਲਾਉਂਦਾ ਪਿਆ, ਉੱਥੇ ਜਾ ਕੇ ਲੜ ਉਹਦੇ ਨਾਲ। ਅਸੀਂ ਤਾਂ ਕਾਰੋਬਾਰੀ ਬੰਦੇ ਆ। ਕੱਲ ਦਾ ਤੁਹਾਡੇ ਨਾਲ ਵਕੂਆ ਸਾਂਝਾ ਕਰਦੇ ਆ। ਪਹਿਲੀ ਗੱਲ ਤਾਂ ਜਿਹੜੇ ਰਿਸਪੈਕਟਿਡ ਐਸਐਸਪੀ ਮੈਡਮ, ਉਹਨਾਂ ਨੂੰ ਸਾਰੀ ਜਾਣਕਾਰੀ ਸਾਂਝੀ ਕਰਾਤੀ ਹੈ, ਜਾਣਕਾਰੀ ਦਿੱਤੀ ਗਈ ਹੈ ਵੀ ਇਹ Security ਲੈਣ ਦੇ ਮਾਰੇ ਕਿਹੜੀਆਂ ਚਾਲਾਂ ਚੱਲਦਾ ਪਿਆ। ਦੂਜੀ ਗੱਲ, ਵੀਡੀਓ ਧਿਆਨ ਨਾਲ ਦੇਖੀ ਜਾਵੇ, ਰੋਂਗ ਸਾਈਡ ਤੇ ਕੌਣ ਆ ਰਿਹਾ ਤੇ ਰਾਈਟ ਸਾਈਡ ਤੇ ਕੌਣ ਜਾ ਰਿਹਾ। ਚੌਥੀ ਗੱਲ, ਮਿਸਟਰ ਪਰਵਾਨਾ ਕਹਿੰਦਾ ਜੀ ਇਕੱਲੇ ਨੂੰ ਘੇਰ ਲਿਆ। ਕਦੀ ਸੁਣਿਆ ਜੀ ਪੰਜ ਜਾਣਿਆਂ ਨੂੰ ਤਿੰਨ ਜਾਣੇ ਘੇਰ ਲੈਣਗੇ? ਮੈਂ ਤਾਂ ਕਦੀ ਸੁਣਿਆ ਨਹੀਂ। ਪਹਿਲੀ ਵਾਰ ਮਿਸਟਰ ਪਰਵਾਨਾ ਤੇਰੇ ਮੂੰਹੋਂ ਸੁਣਿਆ, ਇਹ ਕਹਿ ਰਿਹਾ ਵੀ Honey Sethi ਨੂੰ ਇਕੱਲੇ ਨੂੰ ਘੇਰ ਕੇ ਮਾਰਨ ਦੀ ਕੋਸ਼ਿਸ਼। ਯਾਰ, ਅਸੀਂ ਅੱਗੇ ਕਿੰਨੇ ਕੁ ਬੰਦੇ ਮਾਰ ਕੇ ਸੁਣਨੇ ਆ? ਤੂੰ ਚਾਹੁੰਦਾ ਕੀ ਹੈ, ਮੈਨੂੰ ਇਹ ਨਹੀਂ ਸਮਝ ਆਉਂਦੀ ਹਲੇ ਤੱਕ। ਅਸੀਂ ਸਟੋਰ ਖੋਲ ਰਹੇ ਹਾਂ, ਅਸੀਂ ਕੰਮ ਨਾਲ ਮਾਰਾਂਗੇ। ਜਦੋਂ ਅਸੀਂ ਕਾਰੋਬਾਰ ਕਰਾਂਗੇ, ਵੈਸੇ ਹੀ ਤੁਸੀਂ ਮਰ ਜਾਣਾ ਸਾਡੇ ਤੋਂ ਸੜ ਕੇ। ਇੱਕ ਬੰਦਾ ਉੱਥੇ ਪੱਚੀ ਤੀਹ ਲੱਖ ਰੁਪਈਆ ਲਾ ਕੇ ਕਾਰੋਬਾਰ ਕਰ ਰਿਹਾ ਤੇ ਉਹ ਤੁਹਾਨੂੰ ਮਾਰੂਗਾ? ਮਾਰੂਗਾ ਤੁਹਾਨੂੰ? ਉਹ ਪਾਗਲ ਹੋਏਗਾ ਬੰਦਾ। ਇੱਕ ਪਾਸੇ ਤਾਂ ਉਹ ਆਪਣਾ ਦੁਕਾਨ ਰੈਡੀ ਕਰਵਾ ਰਿਹਾ, ਕਾਰੋਬਾਰ ਕਰ ਰਿਹਾ, ਦੂਜੇ ਪਾਸੇ ਕਹਿੰਦੇ ਤੁਹਾਨੂੰ ਮਾਰੂਗਾ। ਇਹ ਜਿਹੜੀਆਂ ਤੁਸੀਂ ਸਕੀਮਾਂ ਬਣਾਈਆਂ, ਇਹ ਸਾਰੀਆਂ ਫੇਲ ਹੋ ਜਾਣੀਆਂ। ਦੂਜੀ ਗੱਲ, ਤੁਸੀਂ ਤਾਂ ਛੋਟੀ ਕਲਿੱਪ ਦਿੱਤੀ ਏ, ਕਲਿੱਪ ਦਊਂਗਾ ਮੈਂ। ਗੱਡੀ ਮੈਂ ਚਲਾ ਰਿਹਾ ਸੀ, ਦੂਜੇ ਪਾਸੇ Honey Sethi ਚਲਾ ਰਿਹਾ ਸੀ। ਇਹਨਾਂ ਨੇ ਮਾਰੇ ਡਿੱਪਰ।
ਤੇ ਮੈਂ ਤਾਂ ਆਪਣੀ ਰਾਈਟ ਸਾਈਡ ਜਾ ਰਿਹਾ, ਮੈਂ ਇੱਕ ਹਾਈ ਬੀਮ ਕੀਤੀ ਹੋਈ ਸੀ, ਅੱਖ 'ਚ ਲਾਈਟ ਪੈਂਦੀ ਵੀ ਸੀਗੀ। ਜਦੋਂ ਮੈਂ ਕੋਲ ਜਾ ਕੇ ਗੱਡੀ ਰੋਕ ਲਈ, ਸਾਨੂੰ ਐ ਲੱਗਿਆ ਇੱਕ ਤਾਂ ਇਹਦੇ ਬੌਂਸਰਾਂ ਕੋਲ ਵੈਪਨ, ਸਾਡੇ ਤਾਂ ਪਰਚੀਆਂ ਤੇ ਦਾਂਗੇ ਹਥਿਆਰ ਜਮਾ ਨੇ, ਕੋਈ ਇਸ਼ੂ ਵਾਲੀ ਗੱਲ ਨਹੀਂ ਹੈ। ਦੋ ਮੁੰਡੇ ਮੈਂ ਹਰ ਵੇਲੇ ਨਾਲ ਰੱਖਦਾ ਹੀ ਰੱਖਦਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੇਰੇ ਤੇ ਗੋਲੀकांਡ ਹੋਇਆ ਸੀ, ਮੇਰੇ ਸੱਤ ਗੋਲੀਆਂ ਲੱਗੀਆਂ ਸੀ, ਦੋ ਗੋਲੀਆਂ ਹੱਲੇ ਵੀ ਮੇਰੇ ਸਰੀਰ ਦੇ ਅੰਦਰ ਹੈ। ਸੋ ਉਦੋਂ ਵੀ ਇਹ ਮਿਸਟਰ ਬਲਜਿੰਦਰ ਪਰਵਾਨਾ ਹਰਪ੍ਰੀਤ ਮੱਖੂ ਦੇ ਡੈਡੀ ਨੂੰ ਨਾਲ ਖੜਾ ਕੇ ਮੇਰੇ ਬਾਰੇ ਬਕਵਾਸ ਕਰੀ ਜਾਂਦਾ ਸੀ ਜਦੋਂ ਮੈਂ ਵੈਂਟੀਲੇਟਰ ਤੇ ਸੀ। ਮੈਨੂੰ ਉਦੋਂ ਵੀ ਜਵਾਬ ਨਹੀਂ ਦਿੱਤਾ ਸੀ। ਮੈਂ ਕਿਹਾ ਜਦ ਮੈਂ ਹੈ ਹੀ ਵੈਂਟੀਲੇਟਰ ਤੇ ਆ। ਉਦੋਂ ਬਾਅਦ ਚ ਮੈਂ ਠੀਕ ਹੋ ਗਿਆ, ਮੈਂ ਕਿਹਾ ਚੱਲ ਛੱਡ ਪਰੇ ਯਾਰ, ਇਹੋ ਜਿਹੇ ਵੀਹ ਆਏ ਵੀਹ ਚਲੇ ਗਏ। ਸੋ ਪਿਛਲੇ ਦਿਨਾਂ 'ਚ ਜੋ ਹੋਇਆ ਤੁਹਾਨੂੰ ਪਤਾ, ਇਹ ਸਾਰੀ ਢਿੱਲ ਪ੍ਰਸ਼ਾਸਨ ਦੀ। ਪਹਿਲੇ ਮੈਨੂੰ ਕਿਸੇ ਫੇਕ ਕੇਸ ਅਰੈਸਟ ਕਰ ਲਿਆ, ਕੋਈ ਗਿਲਾ ਨਹੀਂ, ਕੋਈ ਗੱਲ ਨਹੀਂ, ਪੁਲਿਸ ਨੇ ਪ੍ਰੋਸੀਡਿੰਗ ਕੀਤੀ ਆਪਣੀ। ਤੁਸੀਂ ਮੈਨੂੰ ਦੱਸੋ, ਕੋਰਟ ਦੇ ਅੰਦਰ ਅਸੀਂ ਜਦੋਂ ਲੁਧਿਆਣੇ ਜਾਂਦੇ ਆ, ਸਾਨੂੰ ਪੁੱਛਿਆ ਜਾਂਦਾ ਕਿਹੜੀ ਕੋਰਟ 'ਚ ਤਰੀਕ ਹੈ, ਫਲਾਣੀ 'ਚ ਲੰਘ ਜਾ, ਨਹੀਂ ਤਾਂ ਪਿਛਲੇ ਪਾਸੇ ਆ ਜਾ। ਲੁਧਿਆਣੇ ਮੇਰੀ ਪੇਸ਼ੀ ਸੀ, Honey Sethi ਦੋਰਾਹੇ ਰਹਿੰਦਾ, ਉਹ ਲੁਧਿਆਣੇ ਕੋਰਟ ਦੇ ਅੰਦਰ ਆਪਣੇ ਬੰਦੇ ਲੈ ਕੇ ਕਿੱਦਾਂ ਦਾਖਲ ਹੋ ਗਿਆ? ਫਿਰ ਉਸ ਤੋਂ ਬਾਅਦ ਇਹ ਇੱਕ ਬੰਦੇ ਤੋਂ ਮੇਰੇ ਤੇ ਹਮਲਾ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਹਦਾ ਜਵਾਬ ਚਲੋ ਨੀਰਜ ਵੀਰ ਨੇ ਦਿੱਤਾ ਹੁੰਦਾ, ਧੰਨਵਾਦ ਆ, ਪਰ ਮੇਰੇ ਤੇ ਤਾਂ ਹਮਲਾ ਕੀਤਾ ਨਾ। ਤੁਸੀਂ ਦੱਸੋ, ਕੱਲਾ ਮੈਂ ਸੀ ਕਿ ਪੰਜ ਬੰਦੇ ਇਕੱਲੇ ਹੁੰਦੇ ਆ? ਤੂੰ ਬਲਜਿੰਦਰ ਪਰਵਾਨਾ ਉਦੋਂ ਕਿਉਂ ਨਹੀਂ ਬੋਲਿਆ ਵੀ ਤੁਸੀਂ ਪ੍ਰਿੰਕਲ ਨੂੰ ਪੁਲਿਸ ਨੇ ਫੜਿਆ ਹੋਇਆ, ਦੋਨਾਂ ਪਾਸੋਂ ਬਾਹਾਂ ਫੜੀਆਂ, ਹੱਥ ਕੜੀ ਲੱਗੀ ਹੈ, ਤੁਸੀਂ ਇਕੱਲੇ ਨੂੰ ਘੇਰਦੇ ਹੋ, ਮਰਦ ਦੇ ਬੱਚੇ ਹੋ ਤੇ ਇਕੱਲੇ ਨਾਲ ਇਕੱਲਾ ਆਓ ਜਦੋਂ ਬਾਹਰ ਆਏਗਾ। ਇਹ ਗੱਲਾਂ ਉਦੋਂ ਬੋਲਣੀਆਂ ਸੀ। ਤੇ ਜੇ ਮੈਂ ਤੈਨੂੰ ਕਹਿ ਹੀ ਦਵਾਂ ਵੀ ਤੇਰਾ ਚੈਲੰਜ ਅਸੈਪਟ ਹੈ, ਮੇਰੇ ਨਾਲ ਭਿੜ ਲੈ, ਮੈਂ ਹਾਲੇ ਫੱਟਣਾ, ਮੇਰੇ ਸੱਤ ਗੋਲੀਆਂ ਲੱਗੀਆਂ, ਤੂੰ ਤਾਂ ਵੀ ਦੋ ਮਿੰਟ ਨਹੀਂ ਤੇਰੇ ਤੋਂ ਖੜਾ ਹੋਣਾ। ਸੋ ਸਿਆਣਾ ਬਣ, ਅੰਮ੍ਰਿਤਧਾਰੀ ਬੰਦਾ, ਝੂਠ ਤਾਂ ਨਾ ਬੋਲਿਆ ਕਰ। ਇੱਕ ਪਾਸੇ ਤੂੰ ਕਹਿੰਦਾ ਨਹੀਂ ਕੱਲਾ, ਜੇ ਮੈਂ ਤੈਨੂੰ ਵੀਡੀਓ ਦੇਤੀ, ਉਹ ਪੰਜ ਜਾਣੇ ਨੇ ਮੇਰੇ ਵਿੱਚ ਗੱਡੀ ਲਿਆ ਕੇ ਸਾਹਮਣੇ ਖੜੀ ਕਰਤੀ, ਫਿਰ ਤੂੰ ਕੀ ਜਵਾਬ ਦੇਂਗਾ ਲੋਕਾਂ ਨੂੰ? ਕਿੰਨਾ ਕੁ ਗਿਰੇਂਗਾ ਤੂੰ? ਤੂੰ ਉਹੀ ਹੈ ਨਾ ਜਦੋਂ ਜੇਲ੍ਹ 'ਚ ਸੀਗਾ ਹਾੜੇ ਕੱਢਦਾ ਸੀ ਤੂੰ ਵਕੀਲਾਂ ਦੇ, ਜੀ ਮੇਰੀ ਪੰਥ ਨੇ ਸਾਰ ਨਹੀਂ ਲਈ। ਤੇਰੀ ਵਾਈਫ ਨੇ ਵੀ ਕਈ ਵਾਰੀ ਰਿਟ ਪਾਈ Security ਵਾਸਤੇ, ਤੈਨੂੰ ਗਨਮੈਨ ਦਵਾਉਣਾ ਚਾਹੁੰਦੇ ਆ, ਤੈਨੂੰ ਵੀ ਜਾਣਦਾ ਮੈਂ। ਪਰ ਮੈਂ ਇਹੀ ਬੇਨਤੀ ਕਰਦਾ, ਮੈਂ ਪੁਲਿਸ ਨੂੰ ਦੱਸਿਆ ਸਾਰਾ, ਅਸੀਂ ਆਪਣੀ ਵੀ ਕੰਪਲੇਂਟ ਭੇਜੀ ਹੈ, ਅਸੀਂ ਦੱਸਿਆ ਸਾਰਾ ਵੀ ਅਸੀਂ ਦੁਕਾਨ ਖੋਲ ਰਹੇ ਆ, ਬੰਦੇ ਇਹ ਕੌਣ ਲੈ ਕੇ ਬਹਿੰਦਾ, ਕੀ ਕਰਦਾ। ਦੇਖੋ, ਅਸੀਂ ਆਪਣੀ ਦੁਕਾਨ ਤੇ ਬੋਰਡ ਵਗੈਰਾ ਰਖਾ ਕੇ ਲਾਂਘਾ ਉਹੀ ਹੈ, ਜਦੋਂ ਇਹਨੇ ਗੋਲਡਨ ਹੱਟ ਨੂੰ ਜਾਣਾ, ਥ੍ਰੀ ਜੇ ਦੇ ਮੂਹਰੋਂ ਮੁੜਨਾ ਕੱਟ, ਜਦੋਂ ਅਸੀਂ ਉੱਧਰ ਜਾਣਾ ਸੀ ਉਧਰੋਂ ਮੁੜਨਾ। ਉਰਲੇ ਚੌਂਕ 'ਚ ਰਸ਼ ਸੀ, ਅਸੀਂ ਪੁਲ ਦੇ ਥੱਲੋਂ ਮੁੜੀ ਜਦੋਂ ਗੱਡੀ, ਇਹ ਮੇਰੇ ਹਿਸਾਬ ਨਾਲ ਠੇਕੇ ਦੇ ਬਾਹਰ ਗੱਡੀ ਲਾ ਕੇ ਪਹਿਲੇ ਹੀ ਖੜਾ ਸੀ ਕਿ ਸ਼ਰਾਬ ਪੀ ਰਿਹਾ ਸੀ, ਇਹਦਾ ਮੁਲਾਹਜ਼ਾ ਵੀ ਕਰਾਉਣਾ ਚਾਹੀਦਾ ਸੀ ਰਾਤੀ ਸਾਡੇ, ਚਲੋ ਹੁਣ ਵੀ ਹੋ ਸਕਦਾ। ਇਹ ਕਹਿੰਦਾ ਡੋਪ ਟੈਸਟ ਵੀ ਹੋਣਾ ਚਾਹੀਦਾ। ਜਦੋਂ ਇਹਨੇ ਗੱਡੀ ਦੇਖੀ ਸਾਡੀ ਸਾਹਮਣੇ, ਉਹ ਗੱਡੀ ਅੱਗੇ ਲੈ ਆਇਆ। ਯਾਰ ਅਸੀਂ ਤਾਂ ਆਪਣਾ ਦੇਖਣਾ, ਅਸੀਂ ਤਾਂ ਆਪਣਾ ਦੇਖਣਾ ਕਿ ਸਾਡੇ ਤੇ ਕੋਈ ਹਮਲਾ ਨਾ ਕਰੇ। ਸਾਡੇ ਤਾਂ ਤੁਹਾਡੇ ਕਿੰਨੇ ਨਹੀਂ ਦੇਖਿਆ, ਵਰਲਡ ਵਾਈਡ ਦੁਨੀਆ ਨੇ ਦੇਖਿਆ ਵੀ ਸਾਡੇ ਤੇ ਸੱਤ ਗੋਲੀਆਂ ਲੱਗੀਆਂ। ਪਿਛਲੇ ਦਿਨੀ ਵੀ ਕਿਸੇ ਵੱਲੋਂ ਇੱਕ ਪਟੀਸ਼ਨ ਪਾਤੀ ਜੀ, ਹੰਨੀ ਨੂੰ ਐ ਕਿਹਾ, ਫਲਾਣੇ ਨੂੰ ਐ ਕਿਹਾ। ਯਾਰ, ਤੁਹਾਨੂੰ ਤਾਂ ਨਹੀਂ ਕੁਝ ਕਿਹਾ। ਜੇ ਤੁਸੀਂ ਕਿਸੇ ਦੀ ਧੀ ਭੈਣ ਨੂੰ ਕਹੋਗੇ ਕਿਡਨੀ ਨਿਕਲ ਗਈ, ਬੰਦੇ ਖਾ ਗਈ, ਫਲਾਣਾ, ਯਾਰ ਤੁਹਾਨੂੰ ਬੰਦਾ ਪਹਿਲੇ ਤਾਂ ਪੁਲਿਸ ਕੋਲ ਜਾਊਗਾ ਇਨਸਾਫ ਲੈਣ, ਦੂਜਾ ਫਿਰ ਪ੍ਰਮਾਤਮਾ ਦੀ ਕਚਹਿਰੀ ਵੀ ਹੈਗੀ, ਕਾਨੂੰਨੀ ਕਾਰਵਾਈ ਤਾਂ ਕਰਾਵਾਂਗੇ ਨਾ, ਭਾਵੇਂ ਹਾਈ ਕੋਰਟ ਦੇ ਰਾਹੀਂ ਕਰਾਈਏ। ਬਾਕੀ ਰਹੀ ਗੱਲ ਐਵੇਂ ਨਟੰਕੀਆਂ ਕਰਨੀਆਂ, ਹਮਲਾ ਹੋ ਗਿਆ, Security ਚਾਹੀਦੀ ਉੱਦਾਂ ਤੁਸੀਂ ਕੋਈ ਪੇਡ Security ਲੈ ਲਓ, ਅੱਜ ਕੱਲ ਪੇਡ ਮਿਲਦੀ ਹੈ ਹਾਈ ਕੋਰਟ ਤੋਂ, ਪੇਡ ਲੈ ਲਓ, ਪੈਸੇ ਮਤਲਬ ਤਨਖਾਹ ਪੇ ਕਰਨੀ ਪੈਂਦੀ ਹੈ, ਪੇਡ ਲੈ ਲਓ ਜਾਂ ਦੋ Security. ਤੇਰੇ ਨਾਲ ਤਾਂ ਬੈਠੇ ਸੀ ਰਾਤੀ ਬਾਉਂਸਰ ਸਾਰੇ, ਬਿਠਾਈ ਤਾਂ ਬੈਠਾ ਸੀ ਤੂੰ। ਐਵੇਂ ਹੀ ਕਹਾਣੀਆਂ ਬਣਾਈ ਜਾਣੀਆਂ। ਨਾਲੇ ਵੀਡੀਓ ਪਾਤੀ ਵੀ ਗੱਡੀ ਚੋਂ ਦੀ ਉਤਰੇ ਉਤਰਿਆ ਹੀ ਨਹੀਂ ਜੀ, ਗੱਡੀ ਲੈ ਕੇ ਐ ਨੂੰ ਚਲਾ ਗਿਆ। ਯਾਰ, ਅਸੀਂ ਕੋਈ ਤੁਹਾਡੇ ਪਿੱਛੇ ਆਏ ਆ ਜਾਂ ਅਸੀਂ ਤੁਹਾਨੂੰ ਕੁਝ ਕਿਹਾ ਜਾਂ ਸਾਨੂੰ ਤੁਹਾਡਾ ਘਰ ਨਹੀਂ ਪਤਾ ਜਾਂ ਦਫ਼ਤਰ ਨਹੀਂ ਪਤਾ? ਐਵੇਂ ਬੇਵਕੂਫ ਵਾਲੀਆਂ ਗੱਲਾਂ ਕਰੀ ਜਾਣੀਆਂ। ਜੋ ਪ੍ਰਸ਼ਾਸਨ ਨੂੰ ਆ, ਉਹ ਸੱਚ ਦੱਸ, ਜਿੱਦਾਂ ਮੈਂ ਦੱਸਿਆ ਵੀ ਤੂੰ ਰੋਂਗ ਸਾਈਡ ਆ ਰਿਹਾ ਸੀ, ਮੈਂ ਰਾਈਟ ਸਾਈਡ ਆ ਰਿਹਾ ਸੀ, ਕੁਦਰਤੀ ਆਮਣਾ ਸਾਹਮਣਾ ਹੋ ਗਿਆ। ਤੂੰ ਮੈਨੂੰ ਡਿੱਪਰ ਮਾਰੇ ਕਿ ਪ੍ਰਿੰਕਲ ਗੱਡੀ ਪਰੇ ਨੂੰ ਕਰੇ, ਮੈਂ ਵੀ ਗੱਡੀ ਪਰੇ ਨਹੀਂ ਕੀਤੀ ਕਿਉਂਕਿ ਮੈਂ ਸਹੀ ਆ ਰਿਹਾ ਸੀ। ਤੂੰ ਸ਼ੀਸ਼ਾ ਖੋਲ ਕੇ ਗਾਲ ਕੱਢੀ, ਤੈਨੂੰ ਗਾਲ ਦਾ ਜਵਾਬ, ਬਾਕੀ ਸ਼ੀਸ਼ੇ ਤੂੰ ਪਿਛਲੇ ਆਪ ਤੋੜ ਲਏ। ਇਹ ਸੋ ਇਹ ਸਕੀਮਾਂ ਸਾਡੇ ਨਾਲ ਨਾ ਖੇਡ, ਠੀਕ ਹੈ? ਅਸੀਂ ਆਪ ਤੇ ਹਾਂਜੀ, ਬਿਲਕੁਲ ਬਿਲਕੁਲ ਰਾਜਕੁਮਾਰ ਭਾਜੀ ਬਹੁਤ ਆਪਣੇ ਵੱਲੋਂ ਚੰਗਾ ਸਮਝਦਾ ਆਪਣੇ ਆਪ ਨੂੰ। ਸੋ ਇੰਨੀ ਕੀ ਬੇਨਤੀ ਕਰਦਾ, ਇਹ ਤਾਂ ਪ੍ਰਸ਼ਾਸਨ ਇਹਨੂੰ ਉਹਦੀ ਜੁੱਤੀਆਂ ਮਾਰ ਕੇ ਲੁਧਿਆਣੇੋਂ ਤੋਰ ਦਿੰਦਾ ਨਾ ਮੈਂ, ਚੱਲ ਕਾਕਾ ਪੇਸ਼ੀ ਮੇਰੀ, ਇਹ ਕੀ ਕਰਨ ਆਇਆ ਸੀ ਉੱਥੇ? ਫਿਰ ਮੈਂ ਪਬਲਿਕ ਨੂੰ ਕਹਿੰਦਾ, ਕੱਲਾ ਮੈਂ ਸੀ ਮੈਨੂੰ ਹੱਥ ਕੜੀ ਲੱਗੀ ਤੇ ਹੱਥ ਪਾਉਂਦੇ ਸੀ ਕਿ ਕੱਲਾ ਇਹ ਸੀ ਜਿਹੜਾ ਪੰਜ ਬੰਦੇ? ਹੁਣ ਡਰਦਾ ਕਿਉਂ ਹੈ ਤੂੰ? ਘਬਰਾਣਾ, ਪ੍ਰਸ਼ਾਸਨ ਨੂੰ ਐਫੀਡੇਵਿਟ ਵੀ ਦੇ ਦਾਂਗੇ, ਤੈਨੂੰ ਕੁਝ ਨਹੀਂ ਹੁੰਦਾ। ਹਾਂ, ਕੋਈ ਹੋਰ ਤੂੰ ਲੋਕਾਂ ਨਾਲ ਦੁਸ਼ਮਣੀ, ਕਦੀ ਤੂੰ ਵਿੱਕੀ ਨਾਲ ਲੜਦਾ, ਕਦੀ ਤੂੰ ਅਨਮੋਲ ਕਵੱਤ ਨਾਲ ਲੜਦਾ, ਤੂੰ ਹੋਰ ਵੀਹ ਜਗ੍ਹਾ ਤੇ ਕਿੱਕ ਫਸਾਈ ਹੋਈ ਹੈ, ਉਹਨਾਂ ਦਾ ਨਹੀਂ ਮੈਂ ਤੈਨੂੰ ਕਹਿ ਸਕਦਾ, ਠੀਕ ਹੈ ਨਾ? ਸਾਡੇ ਵੱਲੋਂ ਤੇਰਾ ਬਾਲ ਵਿੰਗਾ ਨਹੀਂ ਹੁੰਦਾ। ਤੇਰੇ ਤੈਨੂੰ ਜਿਹੜੀ ਮਾਰ ਮਾਰਨੀ ਅਸੀਂ ਕਾਰੋਬਾਰ ਦੀ ਮਾਰਨੀ ਆ। ਤੇਰੇ ਤੋਂ ਚਾਰ ਸੌ ਮੀਟਰ ਤੇ ਆ ਗਏ ਆ। ਜਿਹੜਾ ਹਜ਼ਾਰ ਰੁਪਏ ਵਾਲਾ ਬੂਟ ਤੂੰ ਪੱਚੀ ਸੌ ਦਾ ਵੇਚਦਾ ਨਾ, ਉਹ ਬਾਰਾਂ ਸੌ ਦਾ ਵੇਚਣਾ, ਬਸ ਇੰਨਾ ਕੰਮ ਕਰਨਾ ਅਸੀਂ। ਸੋ ਸਾਰੀਆਂ ਜਿਹੜੀਆਂ ਇਹ ਝੂਠ ਦੀ ਗੱਲਾਂ ਇਹਨੇ ਬਣਾਈਆਂ ਹੋਈਆਂ, ਇਹਨਾਂ ਗੱਲਾਂ ਨੂੰ ਮੈਂ ਸਿਰੇ ਤੋਂ ਨਕਾਰਦਾ, ਠੀਕ ਹੈ ਜੀ? ਤੇ ਸਾਰਿਆਂ ਦਾ ਧੰਨਵਾਦ ਕਰਦਾ ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਇਹਦੇ ਬੌਂਸਰਾਂ ਨੂੰ ਬੁਲਾ ਕੇ ਉਹਨਾਂ ਦੇ ਵੈਪਨ ਜਮ੍ਹਾਂ ਕੀਤੇ ਜਾਣ। ਵੀਡੀਓ ਵੀ ਸ਼ੇਅਰ ਕਰਾਂਗਾ, ਕੱਲ ਪਰਸੋਂ ਇੱਕ ਪ੍ਰੋਗਰਾਮ ਤੇ ਨਜਾਇਜ਼ ਅਸਲਾ ਲਾਈ ਫਿਰਦਾ ਸੀ, ਉਹ ਵੀ ਵੀਡੀਓ ਸੋਸ਼ਲ ਮੀਡੀਆ ਤੇ ਵੀ ਪਾਉਂਗਾ ਤੇ ਪ੍ਰਸ਼ਾਸਨ ਨੂੰ ਵੀ ਦਵਾਂਗਾ। ਬਾਕੀ ਮੈਂ ਆਪਦੇ ਘਰੇ ਬੈਠਾ, ਮੈਨੂੰ ਪ੍ਰਸ਼ਾਸਨ ਕਾਲ ਕਰੇ, ਮੈਂ ਇਮੀਡੀਏਟਲੀ ਜਾਊਂਗਾ ਉੱਥੇ। ਮੈਂ ਤੇਰੇ ਵਾਂਗੂ ਥੋੜੀ ਆ ਮੈਂ ਮੈਂ ਭੱਜ ਜਾਵਾਂ। ਬਾਕੀ ਰਹੀ ਗੱਲ, ਅਸੀਂ ਆਪਣਾ ਪੱਖ ਰੱਖਣਾ ਸੀ, ਰੱਖਤਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।